ਸ਼ਲੋਕ ਮਹੱਲਾ ਤੀਜਾ। ਪੰਡਤ ਪੜ ਪੜ ਉੱਚਾ ਕੂਕਦਾ ਮਾਇਆ ਮੋਹ ਪਿਆਰ।
ਪੰਡਤ ਪੜ ਪੜ ਉੱਚਾ ਕੂਕਦਾ, ਜਿਸ ਵਾਸਤੇ ਗੱਲ ਕਹੀ ਹੋਊ
ਹੂੰ ਹੂੰ
ਕੀ ਪੰਡਤਾਂ ਨੂੰ ਕੌੜੀ ਨਹੀਂ ਲੱਗੀ ਹੋਊ।
ਹਾਂਜੀ।
ਤੇ ਅੱਜ ਜੇ ਅਸੀਂ ਕੋਈ ਆਪਣੀ ਮਿੱਥ ਨੂੰ, ਕਿਉਂਕਿ ਉਹ ਗਲਤ ਕੰਮ ਕਰ ਰਿਹਾ ਸੀ ਪੰਡਤ,
ਹੂੰ
ਉਹਨੂੰ ਕਹਿ ਦਿੱਤਾ ਵੀ ਤੂੰ ਗਲਤ ਕਰ ਰਿਹਾ। ਅੱਜ ਜੇ ਅਸੀਂ ਗਲਤ ਕਰਦੇ ਹਾਂ, ਗਲਤ ਕਹਿ ਦਈਏ, ਅੱਜ ਅਸੀਂ ਤਲਵਾਰ ਹੈ ਸਾਡੇ ਕੋਲ, ਪੰਡਤ ਕੋਲ ਵਿਚਾਰੇ ਕੋਲ ਜਨੇਊ ਸੀ, ਤਲਵਾਰ ਹੈ ਨਹੀਂ।
ਹੂੰ
ਪੰਡਤ ਤਾਂ ਸੁਣ ਲੈਂਦਾ ਸੀ, ਉਹਦੇ ਕੋਲ ਤਲਵਾਰ ਹੈ ਨਹੀਂ ਸੀ।
ਹੂੰ
ਦਸਮ ਪਾਤਸ਼ਾਹ ਨੇ ਬਦਲ ਕੇ ਧਰਮ ਦੇਤਾ ਛਤਰੀਆਂ ਨੂੰ, ਸੱਤਰ ਸਭਾ ਕਰਤ ਵਿਪਨ ਕੀ,
ਹਾਂਜੀ। ਹੂੰ
ਤੇ ਖਾਲਸੇ ਨੂੰ ਤਲਵਾਰ ਵੀ ਪਿੱਛੋਂ ਤਾਂ ਹੀ ਦਿੱਤੀ ਹੈ
ਹੂੰ
ਵੀ ਛਤਰੀਆਂ ਕੋਲ ਧਰਮ ਚਲਿਆ ਗਿਆ, ਗਲਤੀਆਂ ਨਹੀਂ ਕੱਢਣ ਦੇਣੀਆਂ ਇਹਨਾਂ ਨੇ।
ਅੱਛਾ ਜੀ।
ਅੱਜ ਤਾਂ ਦੂਏ ਨੇ ਤੁਹਾਨੂੰ ਰੋਕਣ ਵਾਲੇ,
ਹੂੰ ਠੀਕ ਹੈ ਜੀ।
ਕਿਉਂ ਗਲਤੀ ਵਾਲਿਆਂ ਨੇ ਇੱਕ ਵਾਰ ਗਲਤੀ ਪੈ ਜਾ ਕੱਢਣ ਨਹੀਂ ਦਿੰਦੇ ਹੁੰਦੇ। ਪੰਡਤ ਨਹੀਂ ਸੀ ਕੱਢਣ ਦਿੰਦਾ ਗਲਤੀਆਂ, ਪੰਡਤ ਨੇ ਵਿਰੋਧ ਨਹੀਂ ਕੀਤਾ, ਵੇਦ ਛੱਡ ਦਿੱਤਾ।
ਹੂੰ
ਵੇਦ ਦੇ ਉੱਤੇ ਜਾਂ ਲੈ ਕੇ ਆਉਂਦੇ ਨੇ, ਧਰਮ ਤਾਂ ਵੇਦ ਦੇ ਧਰਮ ਹੈ। ਪੰਡਤ ਪੜ੍ਹ ਪੜ੍ਹ ਉੱਚਾ ਕੂਕਦਾ,
ਮਾਇਆ ਮੋਹ ਪਿਆਰ।
ਕੀ ਹੈ ਕੱਲ ਮਾਇਆ ਮੋਹ ਪਿਆਰ ਹੈ, ਉਹੀ ਕੁਛ ਅੱਜ ਅਸੀਂ ਹੋਰ ਕੀ ਹੋ ਰਿਹਾ।
ਹੂੰ ਠੀਕ ਹੈ ਜੀ। ਅੰਤਰ ਬ੍ਰਹਮ ਨਾ ਚੀਨਈ ਮਨ ਮੂਰਖ ਗਾਵਾਰ।
ਬ੍ਰਹਮ ਅੰਦਰ ਹੈ, ਉਹ ਬ੍ਰਹਮ ਤਾਂ ਅੰਦਰ ਹੈ, ਸੁਣਾਉਂਦਾ ਕਿਹਨੂੰ ਤੂੰ?
ਹੂੰ
ਉਹ ਤੇ ਮੁੱਲਾ ਮਨਾਰੇ ਚੜਿਆ ਹੋਇਆ
ਹੂੰ
ਜਾ ਕੇ ਕਹਿੰਦਾ ਜਿਹਦੇ ਪਿੱਛੇ ਪਾਂਗ ਦੇਣਾ ਦਿੱਲੀ ਭੀਤਰ ਜੋਏ।
ਹੂੰ ਇਹੀ ਗੱਲ ਹੈ, ਇਹੀ ਸੇਮ ਗੱਲ ਹੀ ਹੈ। ਹਾਂਜੀ।
ਇਹ ਗੱਲ ਹੈ ਨਾ,
ਹੂੰ
ਅਸੀਂ ਉਹੀ ਕੰਮ ਫੇਰ ਸ਼ੁਰੂ ਕਰ ਲਿਆ। ਜੇ ਕਹਿੰਦੇ ਆ ਫੇਰ ਕਰ ਲੂ ਉਹਦੇ ਨੇ, ਸਾਨੂੰ ਨਾ ਕਹੋ, ਅਸੀਂ ਜਾਏ ਜਿਹਨੂੰ ਮਰਜ਼ੀ ਕਹੀਏ,
ਹਾਂਜੀ। ਇਹ ਖਾ ਆ ਜਿਹੜਾ ਪਿੰਡਾਂ ਵਿੱਚ ਲਾਊਡ ਸਪੀਕਰ ਸਿਸਟਮ ਹੈਗਾ, ਇਹ ਤਾਂ ਬਸ ਸਵੇਰੇ ਪਤਾ ਨਹੀਂ ਲੱਗਦਾ ਵੀ ਕਿ ਇੱਕ ਆਨੰਦ ਸਾਹਿਬ ਚੱਲ ਰਿਹਾ ਹੁੰਦਾ, ਦੂਏ ਪਾਸੇ ਜਾਪ ਸਾਹਿਬ, ਤੀਏ ਪਾਸੇ ਜਪਜੀ ਸਾਹਿਬ, ਪਤਾ ਨਹੀਂ ਲੱਗਦਾ ਵੀ ਕੀ ਹੋ ਰਿਹਾ।
ਤੁਹਾਨੂੰ ਕਹਦੇ ਨਾ ਕਹਿ ਹਾਂ, ਫੇਰ ਉਹ ਤਾਂ ਆਪਣਾ ਆਪਣਾ ਲਾ ਦੇਣਾ ਉਹਨਾਂ ਨੇ।
ਤੇ ਉਹਨਾਂ ਨੂੰ ਜੇ ਸਮਝਾਓ ਵੀ ਆਹ ਲਿਖਿਆ ਹੋਇਆ ਵੀ ਇਹ ਤੁਹਾਡੇ ਵਾਸਤੇ ਵੀ ਇਹੀ ਪੰਕਤੀ ਹੈ, ਫੇਰ ਉਹ ਔਖੇ ਹੁੰਨੇ।
ਫੇਰ ਓਕੇ
ਹਾਂਜੀ। ਤੇ ਕਹਿੰਦੇ ਸਾਨੂੰ ਬਾਣੀ ਨਾਲੋਂ ਤੋੜਦੇ ਆ ਤੁਸੀਂ, ਤਾਂ ਸਾਡਾ ਲਾਊਡ ਸਪੀਕਰ ਬੰਦ ਕਰਾਉਂਦੇ ਹੋ।
ਹੋ ਗਏ ਗੁਰਦੁਆਰੇ ਸੰਗਤ ਜਾਣ ਤੇ ਅੜ ਗਈ।
ਹਾਂਜੀ ਹਾਂ।
ਦੂਜੇ ਭਾਏ ਜਗਤ ਪ੍ਰਬੋਧ ਦਾ, ਜਗਤ ਨੂੰ ਤਾਂ ਜ਼ਰੂਰ ਗਿਆਨ ਦੇ ਰਿਹਾ, ਪ੍ਰਬੋਧ ਹੈ।
ਹੂੰ ਅੱਛਾ ਜੀ।
ਸਾਡੇ ਵੀ ਪ੍ਰਚਾਰ ਤਾਂ ਜ਼ਰੂਰ ਹੋ ਰਿਹਾ, ਪਰ ਪੈਸੇ ਵਾਸਤੇ ਹੋ ਰਿਹਾ।
ਹੂੰ
ਦੂਜੇ ਪਾਸੇ ਮਤਲਬ ਪੈਸੇ ਮਾਇਆ ਵਾਸਤੇ।
ਹੂੰ
ਉਹ ਇਹ ਤਾਂ ਪੰਡਤ ਕਰੇ ਰਿਹਾ ਸੀ, ਦੂਜੇ ਭਾਏ ਪ੍ਰਬੋਧ ਰਿਹਾ ਸੀ। ਅੱਜ ਅਸੀਂ ਵੀ ਤਾਂ ਇਸੇ ਉਹੀ ਕੰਮ ਕਰ ਰਹੇ ਹਾਂ।
ਹੂੰ
ਸਵਾਲ ਤਾਂ ਇਹ ਹੈ ਵੀ ਜਦ ਅਸੀਂ ਦੂਜਿਆਂ ਨੂੰ ਕਹਿੰਦੇ ਸੀ, ਉਹ ਕਰ ਰਹੇ ਸੀ, ਉਹੀ ਕੰਮ ਅਸੀਂ ਅੱਜ ਕਰ ਰਹੇ ਹਾਂ। ਅਸੀਂ ਚਲੋ ਜੇ ਗੁਰਬਾਣੀ ਦਾ ਵੀ ਕਰੀਏ ਤਾਂ ਵੀ ਮੰਨ ਲਈਏ, ਅਸੀਂ ਤਾਂ ਗੁਰਬਾਣੀ ਵੀ ਛੱਡਤੀ, ਪ੍ਰਚਾਰ ਵੀ ਪੰਡਤ ਵਾਲਾ ਸ਼ੁਰੂ ਕਰ ਲਿਆ। ਦੂਜੇ ਪਾਏ ਇਹ ਨਹੀਂ ਹੈ ਸਾਡਾ ਤਰੀਕਾ, ਇਹ ਧਰਮ ਦਾ ਤਰੀਕਾ ਨਹੀਂ ਹੈ, ਧਰਮ 'ਚ ਨਹੀਂ ਹੈ ਪ੍ਰਵਾਨ, ਸਿੱਖ ਧਰਮ 'ਚ ਨਹੀਂ ਪ੍ਰਵਾਨ ਕਿ ਮਾਇਆ ਕਰਕੇ ਪ੍ਰਬੋਧਿਆ ਜਾ ਸਕਦਾ। ਮਾਇਆ ਦੀ ਇੱਛਾ ਰੱਖ ਕੇ ਜਿਹੜਾ ਆਦਮੀ ਧਰਮ ਦਾ ਪ੍ਰਚਾਰ ਕਰੂ, ਉਹਦਾ ਕਦੇ ਅਸਰ ਨਹੀਂ ਪੈ ਸਕਦਾ।
ਦੂਜੇ ਭਾਇ ਜਗਤ ਪ੍ਰਬੋਧਦਾ ਨਾ ਬੂਝੈ ਵਿਚਾਰ, ਬਿਰਥਾ ਜਨਮ ਗਵਾਇਆ ਮਰ ਜੰਮੈ ਵਾਰੋ ਵਾਰ।
ਇਹ ਵਿਚਾਰ ਇਹ ਵਿਚਾਰ ਨਹੀਂ ਬੁੱਝਦਾ ਕਮਲਾ ਬਈ ਇਹ ਮਾਇਆ ਖਾਤਰ ਨਹੀਂ ਧਰਮ ਦਾ ਪ੍ਰਚਾਰ ਕਰੀਦਾ ਹੁੰਦਾ। ਜੇ ਧਰਮ ਦਾ ਪ੍ਰਚਾਰ ਕਰੀਦਾ, ਨਿਸਵਾਰਥ ਕਰੀਦਾ, ਮਾਇਆ ਤਾਂ ਭਗਤਾਂ ਦੀ ਤੇਰੀ ਹੈ, ਗੁਰਮੁਖਾਂ ਦੀ ਹੁੰਦੀ ਤਾਂ ਇਹ ਤਾਂ ਪਰਮੇਸ਼ਰ ਨੇ ਦੇਣੀ ਓ ਦੇਣੀ ਹੈ ਰਿਜ਼ਕ ਤਾਂ। ਜੇ ਜ਼ਿੰਮੇਵਾਰੀ ਰਿਜ਼ਕ ਦੀ ਅਲੱਗ ਹੈ, ਮੁਸਲਮਾਨ ਮੰਨਦੇ ਨੇ
ਠੀਕ ਹੈ ਜੀ।
ਰੋਜ਼ੀ ਸਰੀਰ ਉਹਦਾ, ਸਾਡਾ ਨਹੀਂ ਹੈ, ਉਹਨੇ ਦੇਣੀ ਹੈ ਕਿਵੇਂ ਦੇਵੇ। ਪਰ ਇਹ ਸਰੀਰ ਵਾਸਤੇ ਧਰਮ ਦਾ ਪ੍ਰਚਾਰ ਨਹੀਂ ਕਰੀ, ਧਰਮ ਦੀ ਵੇਚੀ ਦਾ
ਠੀਕ।
ਧਰਮ ਹੋਰ ਕੋਈ ਦਾ ਨਾਲ ਕੰਮ ਰੱਖ ਲਓ, ਕਿਰਤ ਹੋਰ ਰੱਖ ਲਓ, ਪ੍ਰਚਾਰ ਤਾਂ ਚੌਵੀ ਘੰਟੇ ਕਰੀ ਜਾਂਦੇ,
ਹੂੰ
ਚੌਵੀ ਘੰਟੇ ਦੇ ਨਾ ਕਰਨਾ ਪ੍ਰਚਾਰ ਹੈ, ਹੋਰ ਕੋਈ ਕਿਰਤ ਕਰ।
ਹਾਂਜੀ। ਠੀਕ।
ਇਹ ਕ੍ਰਿਸਤੀਆਂ ਦਾ ਧਰਮ ਤਾਂ ਬਣਾਇਆ ਤਾਂ ਉਹ ਆਪਣਾ ਕਿਰਤ ਕਰਕੇ ਛਕਣ, ਪ੍ਰਚਾਰ ਤਾਂ ਪੈਸਾ ਨਾ ਕਿਤੋਂ ਲੈਣ। ਕਰਦੇ ਹੀ ਰਹਿੰਦੇ, ਆਨੰਦ ਕਾਰਜ ਹੁੰਦੇ ਤੇ ਅਸੀਂ ਦੇਖਦੇ ਤੇ ਪਿੰਡਾਂ 'ਚ ਸਾਡੇ ਬਜ਼ੁਰਗ ਕਰਾਉਂਦੇ ਆਨੰਦ ਕਾਰਜ ਕਰਾ ਦੇਣੇ, ਕੋਈ ਕਿਰਤ ਪੈਸਾ ਚਾਹ ਨਹੀਂ ਸੀ ਕੁੜੀ ਵਾਲੇ ਦੇ ਘਰ ਦੇ ਕਿੰਨੇ ਜਾ ਨਾ ਬਸ ਕੀ ਕਰੀ ਚਾਹ
ਹੂੰ ਹਾਂ ਹਾਂਜੀ। ਹੂੰ
ਕੰਨਿਆ ਕੰਨਿਆਦਾਨ ਦੇ ਉਹਨੇ ਰੁਪਈਆ ਰੁਪਈਆ
ਬਿਰਥਾ ਜਨਮ ਗਵਾਇਆ ਮਰ ਜੰਮੈ ਵਾਰੋ ਵਾਰ।
ਔਰ ਬਿਰਥਾ ਜਨਮ ਗਵਾ ਲਿਆ।
ਹੂੰ
ਜਨਮ ਉਸ ਆਦਮੀ ਦਾ ਵਿਅਰਥ ਚਲਿਆ ਗਿਆ ਜਿਹਨੇ ਪ੍ਰਚਾਰ ਨੂੰ, ਧਰਮ ਨੂੰ ਧੰਦਾ ਬਣਾ ਲਿਆ।
ਵਿਚਾਰ ਨੂੰ ਬੁੱਝਿਆ ਨਹੀਂ।
ਔਰ ਇਹ ਵਿਚਾਰ ਬੁਝੀ ਵੀ ਇਹ ਗੁਰਬਾਣੀ ਕਹਿੰਦੀ ਹੈ, ਜਿੰਨੇ ਸਾਡੇ ਗੁਰਦੁਆਰਿਆਂ 'ਚ ਪ੍ਰਚਾਰਕ ਨੇ ਜਾਂ ਜਿੰਨੇ ਵੀ ਨੌਕਰ ਮੁਲਾਜ਼ਮ ਨੇ, ਬਿਰਥਾ ਬਿਲਕੁਲ ਜਨਮ ਬਿਰਥਾ, ਗੁਰਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੈਂ ਤਾਂ ਕਹਿਣਾ ਜੋ ਗੁਰੂ ਨੇ ਲਿਖਿਆ।
ਹਾਂਜੀ।